ਦੋਸਤੋ, ਤੁਸੀਂ ਦੇਖ ਰਹੇ ਹੋ Jagat Savera News। ਅੱਜ ਇੱਕ ਭਰਾ ਸਾਡੇ ਨਾਲ ਮੌਜੂਦ ਆ, ਜਿਸ ਵੱਲੋਂ ਕਿਹਾ ਜਾ ਰਿਹਾ ਕਿ ਉਸਦੇ ਜਿਹੜੇ ਸਹੁਰੇ ਨੇ ਜਾਂ ਉਸਦੀ ਵਾਈਫ ਹੈ, ਉਹਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਜਿਸ ਕਾਰਨ ਉਹ ਆਪਣੇ ਬੱਚਿਆਂ ਨੂੰ ਵੀ ਮਿਲ ਨਹੀਂ ਪਾ ਰਿਹਾ। ਸੋ ਗੱਲਬਾਤ ਕਰਾਂਗੇ ਕੀ ਸਾਰਾ ਮਾਮਲਾ ਹੈ, ਘਰੇਲੂ ਮਾਮਲਾ ਹੈ। ਅੱਜ ਮੀਡੀਆ ਦੇ ਸਾਹਮਣੇ ਆਏ ਨੇ, ਆਪਣਾ ਦੁੱਖ ਰੱਖ ਰਹੇ ਨੇ, ਇਨਸਾਫ ਮੰਗ ਰਹੇ ਨੇ ਪ੍ਰਸ਼ਾਸਨ ਤੋਂ। ਗੱਲਬਾਤ ਕਰਦੇ ਹਾਂ ਕੀ ਸਾਰਾ ਮਾਮਲਾ ਹੈ। ਜੀ ਭਾਈ ਸਾਹਿਬ, ਕੀ ਨਾਮ ਹੈ?
ਅਰਜੁਨ ਨਾਮ ਹੈ ਜੀ ਭਾਈ ਮੇਰਾ।
ਕੀ ਗੱਲਬਾਤ ਕੀ ਹੋਈ?
ਭਾਈ, ਮੈਂ ਨਾ ਮੇਰੇ ਸਹੁਰਿਆਂ ਵੱਲੋਂ ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ ਵਾ। ਮੇਰਾ ਮਤਲਬ ਇਹੋ ਜਿਹਾ ਦਿਲ ਕਰਦਾ ਕਿ ਵੀ ਮੈਂ ਸੁਸਾਈਡ ਕਰ ਲਵਾਂ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਭਾਈ।
ਕੀ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਮੇਰੀ ਵਾਈਫ ਨਾ, ਮੇਰੀ ਵਾਈਫ ਵੱਲੋਂ ਮੈਨੂੰ ਬਹੁਤ ਤੰਗ ਪਰੇਸ਼ਾਨ, ਮਤਲਬ ਭੱਜ ਕੇ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਉੱਥੇ ਭੱਜ ਜਾਂਦੀ ਹੈ, 3-3, 6-6 ਮਹੀਨਾ ਉੱਥੇ ਰਹਿੰਦੀ ਹੈ। ਉਰੇ ਮੰਨ ਲਓ ਕਿ ਵੀ ਮੇਰੇ ਜਵਾਕ ਦੀ ਪੜ੍ਹਾਈਆਂ ਵੀ ਖਰਾਬ ਹੋ ਰਹੀ ਹੈ, ਉਹ ਵੀ ਉੱਥੇ ਮਤਲਬ ਪਤਾ ਨਹੀਂ ਰੋਟੀ ਕਿਹੋ ਜਿਹੀ ਮਿਲਦੀ ਹੈ, ਕਿਹੋ ਜਿਹੀ ਨਹੀਂ ਮਿਲਦੀ। ਚਲੋ ਰੋਟੀ ਮਿਲਦੀ ਹੋਣੀ ਹੈ।
ਕਿੰਨੇ ਸਾਲ ਦੇ ਬੱਚੇ ਤੁਹਾਡੇ?
ਮੇਰੇ 12 ਕੁ ਸਾਲ ਦੀ ਕੁੜੀ ਹੈ ਜੀ, ਉਸ ਤੋਂ ਛੋਟੀ ਕੁੜੀ ਹੈ ਮੇਰੀ 9 ਸਾਲ ਦੀ, ਮੁੰਡਾ, ਚਾਰ ਬੱਚੇ ਹੈ ਬਾਈ ਮੇਰੇ।
ਤੇ ਕੀ ਗੱਲ ਹੋ ਗਈ, ਇੰਨੇ ਸਾਲ ਵਿਆਹ ਨੂੰ ਹੋ ਗਏ, ਅੱਜ ਕੀ ਕਾਰਨ ਬਣ ਗਿਆ ਵੀ?
ਬਸ ਪਤਾ ਨਹੀਂ ਜੀ, ਜਦ ਦਾ ਵਿਆਹ ਹੋਇਆ ਵਾ ਮੇਰਾ, 1-2 ਸਾਲ ਹੀ ਮਤਲਬ ਏਦਾਂ ਠੀਕ ਰਹੇ ਆ। ਉਸ ਤੋਂ ਬਾਅਦ ਜਦ ਵੀ ਮਤਲਬ ਆਪਦੇ ਘਰੇ ਭੱਜ ਜਾਂਦੀ ਆ, ਉੱਥੇ ਉਹਦੇ ਘਰ ਦੇ ਵੀ ਉਹਨੂੰ ਫੁੱਲ ਸਪੋਰਟ ਕਰਦੇ ਆ। ਕਦੇ ਉਹਨੂੰ ਸਮਝਾਇਆ ਨਹੀਂ ਕਿ ਹਾਂ ਵੀ ਆਪਦਾ ਏਦਾਂ ਘਰ ਨਹੀਂ ਖਰਾਬ ਕਰੀਦਾ ਜਾਂਦਾ। ਤੇ ਮੇਰਾ ਸਾਲਾ ਹੈਗਾ ਜੀ, ਉਹਨਾਂ ਨੇ ਮਤਲਬ ਉਹਨੂੰ ਈਸ਼ੂ ਧਰਮ 'ਚ ਵੀ ਪੋਰਟ ਕਰਾਤਾ ਸਰ। ਅਸੀਂ ਉਹਨੂੰ ਮਨਾ ਕਰਦੇ ਹਾਂ ਕਿ ਵੀ ਏਦਾਂ ਨਾ ਕਰ, ਕਿ ਵੀ ਅਸੀਂ ਨਹੀਂ ਮੰਨਦੇ, ਸਾਡੇ ਦਾਦੇ ਪੜਦਾਦੇ ਧਰਮ ਨਹੀਂ ਬਦਲਿਆ।
ਉਹ ਆਪਣੀ ਮਰਜ਼ੀ ਨਾਲ ਗਈ ਹੈ ਜਾਂ ਜ਼ਬਰਦਸਤੀ ਕਰਾਇਆ ਕੁਛ ਏਦਾਂ ਦਾ?
ਨਹੀਂ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ ਜੀ। ਮੇਰਾ ਸਾਲਾ ਮੇਰੇ ਸਹੁਰੇ ਘਰੇ ਏਦਾਂ ਹੀ ਹੈ ਜੀ, ਮਤਲਬ ਕੋਈ ਮੇਰੇ ਸਹੁਰੇ ਦਾ, ਮਤਲਬ ਮੇਰੇ ਸਹੁਰੇ ਦਾ ਮੁੰਡਾ ਕੋਈ ਵੀ ਉਹਦੇ ਕਹਿਣ 'ਚ ਨਹੀਂ ਹੈ। ਇੱਕ ਉਹਦਾ ਮੁੰਡਾ ਈਸ਼ੂ ਧਰਮ ਬਣਿਆ ਹੋਇਆ, ਇੱਕ ਕੁੜੀ ਉਹਦੀ ਈਸ਼ੂ ਧਰਮ ਬਣੀ ਹੋਈ ਹੈ, ਬਾਕੀ ਉਹ ਵੀ ਚੱਲੀ ਜਾਂਦਾ ਵਾ ਏਦਾਂ, ਮਤਲਬ ਸਭ ਕੁਝ ਹੀ। ਮੇਰੀ ਵਾਈਫ ਵੀ ਉਹਨਾਂ ਨੇ ਏਦਾਂ ਹੀ ਮਤਲਬ ਪਤਾ ਨਹੀਂ ਕੀ ਕੁਝ ਖਿਲਾਇਆ ਪਿਲਾਇਆ ਜਾਂ ਜੋ ਵੀ ਹੈ, ਉਹਨੂੰ ਵੀ ਈਸ਼ੂ ਧਰਮ 'ਚ ਪੋਰਟ ਕਰਾਤਾ ਸੀ। ਉਹਨੂੰ ਹਜ਼ਾਰ ਵਾਰੀ ਸਮਝਾਇਆ ਵਾ ਕਿ ਵੀ ਏਦਾਂ ਨਾ ਕਰ, ਕਿ ਵੀ ਸਾਡੇ ਨਹੀਂ ਚੱਲਣਾ ਜਾਂ ਕੁਝ ਵੀ, ਉਹ ਨਹੀਂ ਮੰਨਦੀ। ਉਹਨੇ ਈਸ਼ੂ ਧਰਮ, ਅਸੀਂ ਰੋਕ ਰੋਕ ਕੇ ਥੱਕ ਗਏ ਆ। ਸਾਡੀ ਪਿੱਠ ਪਿੱਛੇ ਜੇ ਘਰੇ ਵੀ ਹੁੰਦੀ ਹੈ, ਅਸੀਂ ਬਾਹਰ ਜਾਵਾਂਗੇ, ਨਾਲ ਹੀ ਉਹਨੇ ਐਡੀ ਐਡੀ ਡਾਇਰੀ ਰੱਖੀ ਹੈ, ਪਤਾ ਨਹੀਂ ਪੜ੍ਹਦੀ ਹੈ, ਕਿਆ ਕਰਦੀ ਹੈ, ਕੀ ਕੁਛ ਕਰਦੀ ਹੈ, ਮਤਲਬ ਜੋ ਵੀ ਕੋਈ ਦੇਖ ਲਓ, ਮਤਲਬ ਉਹਨੇ ਸਿੱਧਾ ਕਹਿਤਾ ਕਿ ਵੀ ਮੈਂ ਸਭ ਕੁਝ ਛੱਡ ਸਕਦੀ ਹਾਂ, ਤੈਨੂੰ ਛੱਡ ਸਕਾਂ ਕਿ ਵੀ, ਪਰ ਮੈਂ ਈਸ਼ੂ ਧਰਮ ਰੱਖੂੰਗੀ, ਕਿ ਵੀ ਮੇਰੇ ਕਹਿਣ 'ਚ ਨਹੀਂ ਹੈਗੀ ਸਾਫ। ਮਤਲਬ ਮੇਰੀ ਬੱਚਿਆਂ ਨਾਲ ਗੱਲ ਕਰਾ ਦਿਓ, ਗੱਲ ਹੀ ਨਹੀਂ ਕਰਾਈ। ਕਹਿੰਦੇ ਸੁੱਤੇ ਪਏ ਆ। ਮੈਂ ਕਿਹਾ ਦੇਖ ਲੈ, ਠਾਲ ਕੇ ਗੱਲ ਕਰਾ ਦੇ, ਗੱਲ ਹੀ ਨਹੀਂ ਕਰਾਈ। ਮੈਂ ਫੋਨ ਕਰਦਾ ਰਿਹਾ, ਮੇਰਾ ਫੋਨ ਕੱਟੀ ਗਏ, ਚੱਕਿਆ ਹੀ ਨਹੀਂ ਫੋਨ।
ਤੇ ਕੀ ਕਾਰਨ ਕੀ ਰਹਿ ਗਿਆ ਕਿ ਘਰਦਿਆਂ ਨੇ ਬੱਚਾ ਵਿਆਹੁੰਦੇ ਆ ਕਿ ਸੇਵਾ ਕਰਨਗੇ ਤੇ ਤੁਹਾਡੀ ਵਾਈਫ ਤੁਹਾਡੇ ਘਰੇ ਨਹੀਂ ਰਹਿੰਦੀ, ਕੀ ਗੱਲ?
ਵੀਰੇ ਮੇਰੇ ਤਾਂ 2-4 ਸਾਲ ਬਾਅਦ ਹੀ ਉਹਨੇ ਕਲੇਸ਼ ਕਰਤਾ ਸੀ ਕਿ ਵੀ ਮੈਂ ਇੱਥੇ ਨਹੀਂ ਰਹਿਣਾ, ਮੈਂ ਅੱਡ ਕਿਰਾਏ ਤੇ ਜਾ ਕੇ ਰਹਿਣ ਲੱਗ ਗਿਆ। ਮਤਲਬ ਉਹਨੇ ਕਿਸੇ ਵੀ ਤਰ੍ਹਾਂ ਮੈਨੂੰ ਵਸਣ, ਮਤਲਬ ਕਿਸੇ ਵੀ ਤਰ੍ਹਾਂ, ਮੈਨੂੰ ਨਹੀਂ ਲੱਗਦਾ, ਪਤਾ ਨਹੀਂ ਔਰਤ ਕਿਆ ਚਾਹੁੰਦੀ ਹੈ। ਉਹਨੇ ਉੱਥੇ ਵੀ ਹੁਣ ਵੀ ਮੇਰਾ ਮਤਲਬ ਕਿ ਵੀ ਮੈਂ ਆਪਦਾ ਘਰ-ਬਾਰ ਛੱਡ ਕੇ ਮੈਂ ਕਿਰਾਏ ਤੇ ਰਹਿ ਰਿਹਾ ਹਾਂ ਬਾਹਰ। ਮੈਂ ਚਲੋ ਹੁਣ ਮੈਂ ਆਪਣਾ ਵੀ ਲੈ ਲਿਆ ਛੋਟਾ ਜਿਹਾ ਝੁੱਗੇ ਦਾ, ਤੇ ਉਹ ਉੱਥੇ ਵੀ ਨਹੀਂ ਮੈਨੂੰ ਰਹਿਣ ਦੇ ਰਹੀ ਹੈ। ਪਤਾ ਨਹੀਂ ਉਹਦੇ ਮਨ 'ਚ ਕੀ ਹੈਗਾ ਵਾ, ਹਮੇਸ਼ਾ ਛੋਟੀ ਛੋਟੀ ਗੱਲਾਂ ਤੇ ਕਲੇਸ਼, ਛੋਟੀ ਛੋਟੀ ਗੱਲਾਂ ਤੇ ਆਪਦੇ ਘਰੇ ਚਲੇ ਜਾਂਦੀ ਹੈ। ਉਹਦਾ ਭਰਾ ਹੈਗਾ ਵਾ ਇੱਕ, ਉਹ ਮੈਨੂੰ ਧਮਕੀਆਂ ਵੀ ਦਿੰਦਾ ਹੱਥ ਪੈਰ ਤੋੜਨ ਦੀ, ਮੇਰਾ ਨੁਕਸਾਨ ਕਰਨ ਦੀ, ਮੇਰਾ ਜਾਨੋਂ ਨੁਕਸਾਨ ਕਰਨ ਦੀ। ਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਭਾਈ। ਜੇ ਮੇਰੇ ਨਾਲ ਮੰਨ ਲਓ ਕਿ ਵੀ ਮੈਂ ਕੁਝ ਮੈਂ ਇੰਨਾ ਪਰੇਸ਼ਾਨ ਆ ਕਿ ਵੀ ਮੇਰਾ ਆਪ ਦਿਲ ਕਰਦਾ ਵਾ ਮੈਂ ਕੁਝ ਇਦਾਂ ਦਾ ਕੰਮ ਕਰ ਜਾਵਾਂ ਕਿ ਵੀ ਮਤਲਬ ਚਲੋ ਮੈਂ ਤਾਂ ਆਪਦੀ ਜ਼ਿੰਦਗੀ ਗਵਾ ਦੂੰਗਾ ਜੋ ਵੀ ਹੈ ਕਿ ਵੀ, ਪਰ ਮਤਲਬ ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਵੀ ਬਸ ਮੈਨੂੰ ਮੈਂ ਪ੍ਰਸ਼ਾਸਨ ਨਾਲ ਮੇਰੀ ਇਹੀ ਮੰਗ ਹੈ ਸਰ, ਜੋ ਵੀ ਦੇਖ ਲਓ ਹੁਣ ਮੇਰਾ ਮਤਲਬ ਇਨਸਾਫ ਕਰਾਇਆ ਜਾਵੇ, ਮੈਨੂੰ ਇੱਕ ਇੱਕ ਰਾਏ ਪਾ ਦਿਓ ਜਿੱਥੇ ਵੀ।
ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਮੈਂ ਤਾਂ ਵਿਆਹਿਆ ਹੋ ਕੇ ਵੀ ਵਿਆਹਿਆ ਨਹੀਂ ਹੈਗਾ ਵੀਰੇ, ਮੇਰੇ ਜਵਾਕ ਹੁੰਦੇ ਹੋਏ ਵੀ ਮੇਰਾ ਕੋਈ ਨਹੀਂ ਹੈਗਾ। ਬਾਕੀ ਤੁਸੀਂ ਆਪ ਸਮਝਦਾਰ ਹੋ।